ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸੰਤਾਂ ਦੁਆਰਾ ਦੱਸੀ ਹੋਈ ਇੱਕ ਵਿਧੀ। ਜੇ ਤੁਹਾਨੂੰ ਪੈਸੇ ਦੀ ਲੋੜ ਹੈ ਤਾਂ ਇਸ ਪੰਕਤੀ ਦਾ ਜਾਪ ਇਸ ਵਿਧੀ ਦੇ ਨਾਲ ਕਰਨਾ ਹੈ, ਪੈਸਾ ਤੁਹਾਡੇ ਪਿੱਛੇ ਪਿੱਛੇ ਆਵੇਗਾ, ਤੁਸੀਂ ਪੈਸੇ ਗਿਣਦੇ ਗਿਣਦੇ ਥੱਕ ਜਾਵੋਗੇ। ਇਹ ਸਾਡਾ ਅਜਮਾਇਆ ਹੋਇਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਹਾਡੇ ਸ਼ਾਇਦ ਦਿਮਾਗ ਵਿੱਚ ਇੱਕ ਚੀਜ਼ ਜ਼ਰੂਰ ਆ ਰਹੀ ਹੋਣੀ ਹੈ ਵੀ ਕੀ ਸਿਰਫ ਇੱਕ ਪੰਕਤੀ ਦਾ ਜਾਪ ਕਰਨ ਦੇ ਨਾਲ ਜਿਹੜਾ ਹੈਗਾ ਸਾਡੇ ਘਰ ਦੇ ਵਿੱਚ ਬਰਕਤ ਆਵੇਗੀ। ਦੇਖੋ, ਜਦੋਂ ਸਾਡਾ ਮਨ ਟਿਕਣਾ ਸ਼ੁਰੂ ਹੋ ਜਾਂਦਾ ਨਾ, ਤਾਂ ਫਿਰ ਪਰਮਾਤਮਾ ਸਾਡੇ ਸਿਰਫ ਵਾਹਿਗੁਰੂ ਸਿਮਰਨ ਕਰਨ ਤੇ ਵੀ ਬਰਕਤ ਪਾ ਦਿੰਦੇ ਨੇ। ਤੇ ਮਨ ਜੇ ਨਹੀਂ ਟਿਕਦਾ ਤਾਂ ਵੀ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਆ। ਜਦੋਂ ਸ਼ੁਰੂ ਦੇ ਵਿੱਚ ਸਾਡੇ ਮਨ ਦੀ ਮੈਲ ਸਾਫ਼ ਹੋ ਰਹੀ ਹੁੰਦੀ ਆ ਨਾ, ਤਾਂ ਉਦੋਂ ਸਾਡਾ ਮਨ ਭਟਕਦਾ ਹੈ, ਸੁਭਾਵਿਕ ਹੈ, ਉਦੋਂ ਸਾਡਾ ਮਨ ਟਿਕਦਾ ਨਹੀਂ ਹੈ। ਇਹ ਸੰਤ ਮਹਾਂਪੁਰਸ਼ਾਂ ਨੇ ਵਚਨ ਕੀਤੇ ਹੋਏ ਨੇ। ਤੇ ਨਾਲ ਹੀ ਜਿਹੜੇ ਸਾਡੇ ਮਾੜੇ ਕਰਮ ਹੁੰਦੇ ਜਦੋਂ ਕੱਟੇ ਜਾਂਦੇ ਆ, ਉਦੋਂ ਵੀ ਸਾਡਾ ਮਨ ਭਟਕਦਾ। ਜਦੋਂ ਮਾੜੇ ਕਰਮ ਕੱਟੇ ਜਾਣ ਤੇ ਜਦੋਂ ਸਾਡੇ ਮਨ ਦੀ ਮੈਲ ਵੀ ਸਾਫ਼ ਹੋ ਜਾਵੇ, ਫਿਰ ਸਾਡਾ ਮਨ ਵੀ ਟਿਕਣ ਲੱਗ ਜਾਂਦਾ ਤੇ ਸਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਜਿੱਦ ਰੱਖਣੀ ਆ, ਹੱਠ ਰੱਖਣੀ ਆ, ਗੁਰੂ ਸਾਹਿਬ ਦਾ ਲੜ ਨਹੀਂ ਛੱਡਣਾ, ਬਸ ਤੁਸੀਂ ਆਪਣੇ ਕਰਮ ਕਮਾਉਂਦੇ ਜਾਣਾ, ਪਰਮਾਤਮਾ ਜ਼ਰੂਰ ਮਿਹਰ ਕਰਦੇ ਨੇ। ਹੁਣ ਇੱਕ ਮੈਂ ਵਿਧੀ ਸ਼ੇਅਰ ਕਰਨ ਤੋਂ ਪਹਿਲਾਂ ਨਾ ਇੱਕ ਸੱਚੀ ਘਟਨਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਉਸ ਵਿਧੀ ਦੇ ਵਿੱਚ ਇੱਕ ਪੁਆਇੰਟ ਹੈ ਜਿਹੜਾ ਸੰਤ ਮਹਾਂਪੁਰਸ਼ਾਂ ਨੇ ਦੱਸਿਆ ਵੀ ਆਪਾਂ ਕਰਨਾ ਹੈ, ਤੇ ਉਹ ਪੁਆਇੰਟ ਨਾ ਇਸ ਸੱਚੀ ਘਟਨਾ ਤੋਂ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇਗਾ। ਇੱਕ ਨਾ ਨੌਜਵਾਨ ਸੀਗਾ ਤੇ ਉਹ ਡੈਰੀ ਦਾ ਕੰਮ ਕਰਦਾ ਹੁੰਦਾ ਸੀ ਦੁੱਧ ਦਾ, ਤੇ ਉਹਨਾਂ ਦਾ ਨਾ ਡੈਰੀ ਗੁਰੂ ਘਰ ਦੇ ਸਾਹਮਣੇ ਸੀਗੀ ਤੇ ਇੱਕੋ ਹੀ ਡੈਰੀ ਸੀ ਉਹਦੀ ਪਿੰਡ ਦੇ ਵਿੱਚ, ਕੋਈ ਜ਼ਿਆਦਾ ਵੱਡਾ ਕਾਰੋਬਾਰ ਨਹੀਂ ਸੀ, ਨਾਰਮਲ ਜਿਹੀ ਡੈਰੀ ਸੀਗੀ ਵੀ ਥੋੜਾ ਬਹੁਤਾ ਕੰਮ ਚੱਲਦਾ ਸੀ। ਤਾਂ ਉਹ ਨਾ ਹਮੇਸ਼ਾ ਦੁੱਧ ਦੇ ਵਿੱਚ ਪਾਣੀ ਪਾ ਕੇ ਵੇਚਦਾ ਹੁੰਦਾ, ਯਾਨੀ ਕਿ ਕਿਤੇ ਨਾ ਕਿਤੇ ਆਪਾਂ ਜਿਵੇਂ ਆਪਾਂ ਅਕਸਰ ਗਲਤੀ ਕਰਦੇ ਹਾਂ, ਬੇਈਮਾਨੀ ਕਰ ਬੈਠਦੇ ਹਾਂ, ਆਪਾਂ ਨੂੰ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਲਈ ਇੰਨਾ ਫਿਕਰ ਹੁੰਦਾ ਕਿ ਕਈ ਵਾਰੀ ਉਹਦੇ ਲਈ ਆਪਾਂ ਗਲਤ ਕੰਮ ਵੀ ਕਰ ਬੈਠਦੇ ਹਾਂ। ਸੋ ਉਹ ਪਾਣੀ ਪਾ ਕੇ ਹਮੇਸ਼ਾ ਵੇਚਦਾ ਹੁੰਦਾ। ਤਾਂ ਇੱਕ ਵਾਰੀ ਨਾ ਮਹਾਂਪੁਰਸ਼ ਆਏ ਹੋਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ, ਤੇ ਕਥਾ ਕੀਰਤਨ ਹੋਈ, ਤੇ ਉਸ ਤੋਂ ਬਾਅਦ ਬੀਬੀਆਂ ਦੇ ਕਹਿਣ ਤੇ ਬਾਬਾ ਜੀ ਨੇ ਕਿਹਾ ਕਿ ਆਓ ਤੁਸੀਂ ਲਾਈਨ ਬਣਾਓ ਤੇ ਨੇਮ ਕਰੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸ਼ਰਾਬ ਨਹੀਂ ਅੱਜ ਤੋਂ ਬਾਅਦ ਪੀਓਗੇ, ਜਿਹੜੇ ਜਿਹੜੇ ਵੀ ਲੋਕ ਜਾਨੀ ਸ਼ਰਾਬ ਪੀਂਦੇ ਸੀ। ਤਾਂ ਉਹ ਚਲੋ ਲਾਈਨ ਲੱਗੀ, ਬਾਬਾ ਜੀ ਨੇ ਕਥਾ ਦੇ ਵਿੱਚ ਵੀ ਸਾਰੇ ਵਿਚਾਰ ਸਾਂਝੇ ਕੀਤੇ ਵੀ ਸਾਨੂੰ ਸ਼ਰਾਬ ਕਿਉਂ ਨਹੀਂ ਪੀਣੀ ਚਾਹੀਦੀ। ਮੈਂ ਵੀਡੀਓ ਵੱਡੀ ਨਾ ਹੋ ਜਾਏ ਇਸ ਲਈ ਮੈਂ ਮੇਨ ਮੇਨ ਗੱਲ ਸ਼ੇਅਰ ਕਰ ਰਹੀ ਹਾਂ। ਤਾਂ ਕਹਿੰਦੇ ਨੇਮ ਕਰੋ ਵੀ ਅੱਜ ਤੋਂ ਬਾਅਦ ਅਸੀਂ ਸ਼ਰਾਬ ਨੂੰ ਹੱਥ ਨਹੀਂ ਲਾਵਾਂਗੇ। ਤਾਂ ਜਿਹਦੀ ਉਹ ਡੈਰੀ ਸੀ ਨਾ, ਉਹ ਵੀ ਆ ਗਿਆ। ਉਹਨੂੰ ਬਾਬਾ ਜੀ ਜਾਣਦੇ ਸੀਗੇ ਤੇ ਉਹਨਾਂ ਨੂੰ ਪਤਾ ਸੀ ਵੀ ਸ਼ਰਾਬ ਨਹੀਂ ਪੀਂਦਾ, ਤਾਂ ਉਹ ਲਾਈਨ ਦੇ ਵਿੱਚ ਲੱਗ ਗਿਆ। ਲਾਈਨ 'ਚ ਲੱਗਿਆ ਹੋਇਆ ਤੇ ਜਦੋਂ ਉਹਦਾ ਨੰਬਰ ਆਇਆ ਨਾ, ਤਾਂ ਬਾਬਾ ਜੀ ਨੇ ਪੁੱਛਿਆ, ਕਹਿੰਦੇ ਵੀ ਤੂੰ ਤਾਂ ਸ਼ਰਾਬ ਵੀ ਨਹੀਂ ਪੀਂਦਾ, ਫਿਰ ਤੂੰ ਇਸ ਲਾਈਨ ਦੇ ਵਿੱਚ ਕਿਉਂ? ਤੇ ਕਹਿੰਦਾ ਮੈਂ ਸ਼ਰਾਬ ਤਾਂ ਨਹੀਂ ਪੀਂਦਾ, ਪਰ ਮੈਂ ਇੱਕ ਹੋਰ ਗਲਤ ਕੰਮ ਜ਼ਰੂਰ ਕਰਦਾਂਗਾ। ਤੇ ਕਹਿੰਦਾ ਵੀ ਮੈਂ ਦੁੱਧ ਦੇ ਵਿੱਚ ਪਾਣੀ ਪਾ ਕੇ ਵੇਚਦਾਂਗਾ ਤੇ ਮੈਂ ਅੱਜ ਇੱਥੇ ਨੇਮ ਕਰਨ ਆਇਆ ਵੀ ਅੱਜ ਤੋਂ ਬਾਅਦ ਮੈਂ ਦੁੱਧ 'ਚ ਕਦੇ ਵੀ ਪਾਣੀ ਪਾ ਕੇ ਨਹੀਂ ਵੇਚੂੰਗਾ। ਜਿਹੜੇ ਲੋਕ ਉੱਥੇ ਬੈਠੇ ਸੀ ਉਹ ਹੈਰਾਨ, ਕਿਉਂਕਿ ਉਹਨਾਂ ਵਿੱਚੋਂ ਕੁਝ ਘਰ ਉਹ ਤੋਂ ਦੁੱਧ ਲੈਂਦੇ ਸੀ। ਉਹ ਵੀ ਸੋਚਣ ਲੱਗੇ, ਗੱਲਾਂ ਕਰਨ ਲੱਗੇ ਵੀ ਸਾਨੂੰ ਪਾਣੀ ਵਾਲਾ ਦੁੱਧ ਹੀ ਦੇਈ ਜਾ ਰਿਹਾ ਸੀ। ਤਾਂ ਬਾਬਾ ਜੀ ਉੱਠੇ, ਉਹਨਾਂ ਨੇ ਮਾਈਕ ਫੜਿਆ। ਬਾਬਾ ਜੀ ਕਹਿੰਦੇ ਬਹੁਤ ਵੱਡੀ ਗੱਲ ਕੀਤੀ ਹੈ ਇਹਨੇ, ਇਹਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਆਪਣੀ ਭੁੱਲ ਬਖਸ਼ਾਉਣੀ, ਸੰਗਤ ਦੇ ਵਿੱਚ ਆ ਕੇ ਆਪਣੀ ਭੁੱਲ ਨੂੰ ਬਖਸ਼ਾਉਣਾ, ਇਹਦੇ ਲਈ ਬਹੁਤ ਹਿੰਮਤ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਚਾਹੀਦੀ ਹੈ। ਸੋ ਇਹਨੇ ਬਹੁਤ ਵਧੀਆ ਕੰਮ ਕੀਤਾ। ਤਾਂ ਉਸ ਤੋਂ ਤੁਸੀਂ ਯਕੀਨ ਨਹੀਂ ਕਰਨਾ, ਉਸ ਬੰਦੇ ਨੇ ਉਸ ਦਿਨ ਤੋਂ ਬਾਅਦ ਦੁੱਧ ਵਿੱਚ ਪਾਣੀ ਪਾਉਣਾ ਬੰਦ ਕਰ ਦਿੱਤਾ। ਉਹਦੇ ਨਾਲ ਇੱਕ ਤੋਂ ਦੋ ਡੈਰੀਆਂ ਬਣ ਗਈਆਂ, ਕੋਠੀਆਂ ਬਣ ਗਈਆਂ, ਗੱਡੀਆਂ ਕਾਰਾਂ ਵਾਲਾ ਹੋ ਗਿਆ, ਇੰਨੀ ਜ਼ਿਆਦਾ ਬਰਕਤ ਆ ਗਈ। ਤਾਂ ਜਦੋਂ ਬਾਬਾ ਜੀ ਨੂੰ ਦੁਬਾਰਾ ਇੱਕ ਵਾਰੀ ਫੇਰ ਉਹ ਨੌਜਵਾਨ ਮਿਲਿਆ ਤਾਂ ਉਹਨੇ ਸਾਰੀ ਗੱਲ ਦੱਸੀ। ਕਹਿੰਦਾ ਉਸ ਦਿਨ ਤੋਂ ਬਾਅਦ ਮੇਰੇ ਘਰ ਵਿੱਚ ਇੰਨੀ ਬਰਕਤ ਆ ਗਈ ਵੀ ਮੇਰੇ ਗੱਡੀਆਂ, ਕਾਰਾਂ, ਕੋਠੀਆਂ ਵੀ ਪੈ ਗਈਆਂ, ਦੋ ਡੈਰੀਆਂ ਵੀ ਖੁੱਲ੍ਹ ਗਈਆਂ, ਵੀ ਪੈਸਾ ਮਤਲਬ ਕਹਿੰਦਾ ਵੀ ਮੈਂ ਸਮਝ ਲਓ ਵੀ ਮੈਨੂੰ ਪੈਸਾ ਗਿਣਨ ਦਾ ਵੀ ਟਾਈਮ ਨਹੀਂ ਮਿਲਦਾ, ਇੰਨੀ ਜ਼ਿਆਦਾ ਬਰਕਤ ਆਈ। ਹੁਣ ਮੈਂ ਤੁਹਾਡੇ ਨਾਲ ਇਹਦੇ ਨਾਲ ਨਾਲ ਇੱਕ ਵਿਧੀ ਸ਼ੇਅਰ ਕਰਦੀ ਹਾਂ ਜੋ ਸੰਤ ਮਹਾਂਪੁਰਸ਼ਾਂ ਨੇ ਦੱਸੀ ਹੈ। ਸੰਤ ਮਹਾਂਪੁਰਸ਼ਾਂ ਦੇ ਕੋਲ ਇੱਕ ਮਾਤਾ ਜੀ ਗਏ ਤਾਂ ਉਹਨਾਂ ਨੇ ਪੁੱਛਿਆ, ਕਹਿੰਦੇ ਬਾਬਾ ਜੀ ਵੀ ਸਾਡੇ ਘਰ ਦੇ ਵਿੱਚ ਨਾ ਵੀ ਬਰਕਤ ਬਿਲਕੁਲ ਨਹੀਂ ਪੈਂਦੀ, ਗਰੀਬੀ ਬਹੁਤ ਜ਼ਿਆਦਾ ਗਈ, ਸਾਡੇ ਰੋਟੀ ਟੁੱਕ ਦਾ ਵੀ ਸਾਨੂੰ ਫਿਕਰ ਰਹਿੰਦਾ, ਤੁਸੀਂ ਦੱਸੋ ਵੀ ਅਸੀਂ ਕੀ ਕਰੀਏ ਜਿਹਦੇ ਨਾਲ ਸਾਡੇ ਘਰ ਦੇ ਵਿੱਚ ਜਿਹੜਾ ਪੈਸਾ ਟਿਕਣ ਲੱਗ ਜਾਵੇ, ਬਰਕਤ ਆਵੇ। ਤਾਂ ਸੰਤ ਮਹਾਂਪੁਰਸ਼ਾਂ ਨੇ ਕਿਹਾ ਸਭ ਤੋਂ ਪਹਿਲਾਂ ਤਾਂ ਤੁਸੀਂ ਸੱਚ ਦੀ ਕਮਾਈ ਕਰਨੀ ਹੈ। ਕਹਿੰਦੇ ਤਿੰਨ ਕੰਮ ਕਰਨੇ ਨੇ ਜਿਹੜੇ ਮੈਂ ਤੁਹਾਨੂੰ ਦੱਸਾਂਗਾ, ਉਦਾਂ ਹੀ ਕਰਨਾ ਹੈ। ਕਹਿੰਦੇ ਘਰ ਵਿੱਚ ਇੰਨੀ ਬਰਕਤ ਆਵੇਗੀ, ਕਹਿੰਦੇ ਪੈਸੇ ਗਿਣਦੇ ਗਿਣਦੇ ਥੱਕ ਜਾਵੋਗੇ ਪਰ ਪੈਸੇ ਨਹੀਂ ਮੁੱਕਣੇ। ਸਭ ਤੋਂ ਪਹਿਲਾਂ ਤਾਂ ਹਮੇਸ਼ਾ ਸੱਚ ਦੀ ਕਮਾਈ ਕਰਨੀ ਆ, ਬੇਈਮਾਨੀ ਨਾਲ ਪੈਸਾ ਨਹੀਂ ਕਮਾਉਣਾ, ਕਿਉਂਕਿ ਸੱਚ ਨਾਲ ਕਮਾਇਆ ਹੋਇਆ 1 ਰੁਪਿਆ ਵੀ ਬਰਕਤ ਪਾਊਗਾ ਤੇ ਬੇਈਮਾਨੀ ਨਾਲ ਕਮਾਇਆ ਹੋਇਆ 1000 ਰੁਪਿਆ ਵੀ ਬਲਕਿ ਕਈ ਗੁਣਾ ਤੁਹਾਡੇ ਕੋਲੋਂ ਲੈ ਕੇ ਜਾਊਗਾ। ਤਾਂ ਪਹਿਲੀ ਚੀਜ਼ ਸੱਚ ਦੀ ਕਮਾਈ ਕਰਨੀ ਹੈ। ਦੂਸਰੀ ਚੀਜ਼, ਜਿੰਨਾ ਵੀ ਕਮਾਓ, ਚਾਹੇ ਤੁਸੀਂ 100 ਕਮਾਓ, 200 ਕਮਾਓ, 500 ਕਮਾਓ, ਉਹਦੇ ਵਿੱਚੋਂ ਹਮੇਸ਼ਾ daswand ਜ਼ਰੂਰ ਕੱਢੋ। ਉਹ daswand ਕਿਸੇ ਲੋੜਵੰਦ ਦੀ ਮਦਦ ਦੇ ਵਿੱਚ ਲਾਓ ਤੇ ਜਾਂ ਫਿਰ ਤੁਸੀਂ ਗੁਰੂ ਸਾਹਿਬ ਦੀ ਗੋਲਕ ਦੇ ਵਿੱਚ ਵੀ ਉਹਨੂੰ ਪਾ ਸਕਦੇ ਹੋ। ਇਹ ਦੋ ਤਰੀਕੇ। ਤੀਸਰਾ ਜਿਹੜਾ ਉਹਨਾਂ ਨੇ ਕਿਹਾ ਵੀ gurbani ਜਪਣੀ ਹੈ। ਮਾਤਾ ਜੀ ਨੇ ਕਿਹਾ ਕਿ ਮੈਨੂੰ ਬਾਬਾ ਜੀ ਪਾਠ ਨਹੀਂ ਕਰਨਾ ਆਉਂਦਾ ਕਿਉਂਕਿ ਮੈਂ ਅਨਪੜ੍ਹ ਹਾਂ। ਤਾਂ ਬਾਬਾ ਜੀ ਕਹਿੰਦੇ ਠੀਕ ਆ, ਮੈਂ ਤੈਨੂੰ ਇੱਕ ਪੰਕਤੀ ਦੱਸਦਾ, ਉਹ ਤੂੰ ਕੰਠ ਕਰ ਲੈ ਇੱਥੇ ਬੈਠ ਕੇ, ਤਾਂ ਉਹਨੂੰ ਘਰ ਜਾ ਕੇ ਤੂੰ ਸਿਮਰਦੇ ਰਹਿਣਾ। ਤਾਂ ਉਹਨਾਂ ਨੇ ਕਿਹਾ, ਸੰਤ ਮਹਾਂਪੁਰਸ਼ਾਂ ਨੇ ਕਿ ਮੇਰੇ ਪਿੱਛੇ ਪਿੱਛੇ ਬੋਲਣਾ। ਤਾਂ ਉਹਨਾਂ ਨੇ ਜਿਹੜੀ ਪੰਕਤੀ ਬੋਲੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਤਾਂ ਮਹਾਂਪੁਰਸ਼ਾਂ ਨੇ ਇਸ ਪੰਕਤੀ ਦਾ ਉਹਨਾਂ ਨੂੰ ਜਾਪ ਕਰਨ ਲਈ ਕਿਹਾ, ਕਿਉਂਕਿ ਜੇ ਆਪਾਂ gurbani ਵੀ ਪੜ੍ਹਦੇ ਹਾਂ ਨਾ, ਤਾਂ gurbani ਦੇ ਵਿੱਚ ਵੀ ਇਹ ਚੀਜ਼ ਆਉਂਦੀ ਹੈ ਵੀ ਜੋ ਇਨਸਾਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਧਿਆਉਂਦਾ ਹੈ, ਪੈਸਾ ਉਸਦੇ ਪਿੱਛੇ ਪਿੱਛੇ ਆਉਂਦਾ ਹੈ। ਜਿਵੇਂ ਤੁਸੀਂ ਦੇਖੋ ਸੂਰਜ ਵੱਲ ਅਗਰ ਤੁਸੀਂ ਮੂੰਹ ਕਰਦੇ ਹੋ, ਤੁਹਾਡੀ ਪਰਛਾਈ ਤੁਹਾਡੇ ਪਿੱਛੇ ਹੁੰਦੀ ਆ, ਤੁਸੀਂ ਸੂਰਜ ਵੱਲ ਮੂੰਹ ਕੀਤਾ ਹੋਇਆ ਹਨਾ, ਤੁਸੀਂ ਸੂਰਜ ਵੱਲ ਮੂੰਹ ਕਰਕੇ ਤੁਰਦੇ ਰਹੋ, ਤੁਹਾਡੀ ਪਰਛਾਈ ਤੁਹਾਡੇ ਪਿੱਛੇ ਪਿੱਛੇ ਆਵੇਗੀ। ਪਰ ਤੁਸੀਂ ਮੂੰਹ ਨੂੰ ਘੁਮਾ ਲਿਓ, ਤੁਸੀਂ ਪਰਛਾਈ ਵੱਲ ਮੂੰਹ ਕਰ ਲਿਓ, ਸੂਰਜ ਵੱਲ ਪਿੱਠ ਕਰ ਲਿਓ, ਤੇ ਤੁਸੀਂ ਪਰਛਾਈ ਦੇ ਪਿੱਛੇ ਪਿੱਛੇ ਤੁਰੇ ਚੱਲਿਓ, ਪਰਛਾਈ ਅੱਗੇ ਅੱਗੇ ਚੱਲੂਗੀ, ਤੁਸੀਂ ਪਿੱਛੇ ਪਿੱਛੇ ਚੱਲੋਗੇ। ਠੀਕ ਉਸੇ ਤਰ੍ਹਾਂ ਸੰਤ ਮਹਾਂਪੁਰਸ਼ਾਂ ਦੇ ਵੀ ਬਚਨ ਨੇ ਕਿ ਜਿਹੜਾ ਇਨਸਾਨ guru tegbahadarji ਵੱਲ ਮੂੰਹ ਕਰਕੇ ਤੁਰਦਾ ਹੈ, ਧਨ ਉਸਦੇ ਪਿੱਛੇ ਪਿੱਛੇ ਉਸਦੀ ਪਰਛਾਈ ਦੀ ਤਰ੍ਹਾਂ ਆਉਂਦਾ ਹੈ, ਤੇ ਜਿਹੜਾ ਧਨ ਵੱਲ ਮੂੰਹ ਕਰਕੇ ਤੁਰਦਾ, ਗੁਰੂ ਵੱਲ ਪਿੱਠ ਕਰਕੇ ਤੁਰਦਾ, ਫਿਰ ਧਨ ਅੱਗੇ ਅੱਗੇ ਉਹ ਉਹਦੇ ਪਿੱਛੇ ਪਿੱਛੇ ਫਿਰਦਾ ਰਹਿੰਦਾ। ਸੋ ਆਪਾਂ ਵੀ ਇਹ ਚੀਜ਼ ਆਪਦੇ ਧਿਆਨ ਵਿੱਚ ਲੈ ਕੇ ਆਉਣੀ ਆ ਵੀ ਆਪਾਂ ਇੱਕ ਤਾਂ gurbani ਜ਼ਰੂਰ ਜਪਣੀ, ਅਗਰ ਆਪਾਂ ਪਾਠ ਕਰ ਸਕਦੇ ਹਾਂ। ਅਗਰ ਆਪਾਂ ਅਨਪੜ੍ਹ ਆ, ਨਹੀਂ ਕਰ ਸਕਦੇ, ਜਾਂ ਕੋਈ ਸਰੀਰਕ ਤੁਹਾਨੂੰ ਕਸ਼ਟ ਆ, ਤੁਸੀਂ ਉੱਠ ਕੇ ਇਸ਼ਨਾਨ ਨਹੀਂ ਕਰ ਸਕਦੇ, ਕੋਈ ਹੈ ਕੋਈ ਪ੍ਰੋਬਲਮ, ਤਾਂ ਫਿਰ ਤੁਸੀਂ ਮੂਲ ਮੰਤਰ ਜਾਂ ਫਿਰ ਤੁਸੀਂ ਇਸ ਪੰਕਤੀ ਦਾ ਜਾਪ ਜਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਇਹ ਵੀ ਕਰ ਸਕਦੇ ਹੋ। ਬਸ ਤੁਹਾਡੀ ਭਾਵਨਾ ਸ਼ਰਧਾ ਪੱਕੀ ਹੋਣੀ ਚਾਹੀਦੀ ਹੈ, ਤੁਹਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ। ਤੇ ਜੇ ਤੁਸੀਂ ਪੂਰਨ ਵਿਸ਼ਵਾਸ ਦੇ ਨਾਲ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਵਾਹਿਗੁਰੂ ਦਾ ਸਿਮਰਨ ਵੀ ਕਰ ਲੈਂਦੇ ਹੋ, ਤਾਂ ਵੀ ਤੁਸੀਂ ਤਰ ਜਾਵੋਗੇ। ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਆਪਣੀਆਂ ਹੱਡ ਬੀਤੀ ਤੋਂ ਸ਼ੇਅਰ ਕਰਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਸਿਰਫ ਵਾਹਿਗੁਰੂ ਦਾ ਸਿਮਰਨ ਕੀਤਾ। ਮੈਂ ਕੱਲ੍ਹ ਪਤਾ ਨਹੀਂ ਪਰਸੋਂ ਦੀ ਵੀਡੀਓ ਦੇ ਵਿੱਚ ਇਹ ਸ਼ੇਅਰ ਕੀਤਾ ਸੀ ਕਿ ਮੇਰਾ ਇੱਕ ਭੈਣ ਦੇ ਨਾਲ ਗੱਲਬਾਤ ਹੋਈ ਸੀ ਇੰਸਟਾਗ੍ਰਾਮ ਤੇ, ਤਾਂ ਉਹਨਾਂ ਨੇ ਵੀ ਦੱਸਿਆ ਸੀ ਕਿ ਉਹ ਸਿਰਫ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ ਹੀ ਉਹਨਾਂ ਦੀ ਜ਼ਿੰਦਗੀ ਬਦਲ ਗਈ। ਹੁਣ ਗੱਲ ਕੀ ਹੁੰਦੀ ਹੈ? ਗੱਲ ਹੁੰਦੀ ਹੈ ਕਿ ਜਦੋਂ ਆਪਾਂ ਪੂਰੇ ਤੌਰ ਤੇ ਵਿਸ਼ਵਾਸ ਰੱਖ ਕੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਧਿਆਉਂਦੇ ਆ ਨਾ, ਤਾਂ ਫਿਰ ਗੁਰੂ ਸਾਹਿਬ ਸਾਡੇ ਕਾਰਜ ਜ਼ਰੂਰ ਸਵਾਰਦੇ ਆ, ਸਾਡੇ ਤੇ ਕਿਰਪਾ ਜ਼ਰੂਰ ਕਰਦੇ ਆ। ਤੇ ਦੂਜੇ ਪਾਸੇ ਜੇ ਆਪਾਂ ਕਈ ਵਾਰੀ 2-2 ਘੰਟੇ ਵੀ ਪਾਠ ਕਰ ਰਹੇ ਆ, ਸੁਖਮਨੀ ਸਾਹਿਬ ਵੀ ਕਰ ਰਹੇ ਆ, ਪਰ ਜਿਹੜਾ ਹੈਗਾ ਆਪਾਂ ਵਿਸ਼ਵਾਸ ਨਹੀਂ ਕਰ ਪਾਉਂਦੇ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਨਹੀਂ ਮੰਨ ਪਾਉਂਦੇ, ਤਾਂ ਫਿਰ ਜਿਹੜੇ ਸਾਡੇ ਕਾਰਜ ਆ ਉਹ ਛੇਤੀ ਨਹੀਂ ਹੁੰਦੇ ਤੇ ਗੁਰੂ ਸਾਹਿਬ ਦੀ ਕਿਰਪਾ ਵੀ ਛੇਤੀ ਨਹੀਂ ਹੁੰਦੀ। ਸੋ ਜਿਹੜੀ ਇਹ ਵਿਧੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੁਸੀਂ ਆਪਣੀ ਜ਼ਿੰਦਗੀ ਦਾ ਇਹਨੂੰ ਰੂਟੀਨ ਬਣਾ ਲਓ ਕਿ ਅਸੀਂ ਇੱਕ ਤਾਂ ਇਮਾਨਦਾਰੀ ਨਾਲ ਪੈਸਾ ਕਮਾਉਣਾ, ਦੂਸਰਾ ਜਿਹੜਾ ਹੈਗਾ ਆਪਣਾ daswand ਜ਼ਰੂਰ ਕੱਢਣਾ, ਤੇ ਤੀਸਰਾ ਜਿਹੜਾ ਹੈਗਾ ਤੁਸੀਂ ਪਾਠ ਜ਼ਰੂਰ ਕਰਨਾ। ਤੇ ਦੇਖੋ ਜੇ ਘਰ ਦੇ ਵਿੱਚ ਵੀ ਕੋਈ ਆਪਣੇ ਇੱਦਾਂ ਦੀ ਚੀਜ਼ ਕਰਦਾ ਹੈ ਨਾ, ਜੇ ਕੋਈ ਗਲਤ ਰਸਤੇ ਚੱਲ ਵੀ ਰਿਹਾ, ਮਤਲਬ ਗਲਤ ਤਰੀਕੇ ਨਾਲ ਪੈਸਾ ਕਮਾ ਵੀ ਰਿਹਾ, ਤਾਂ ਆਪਣਾ ਫਰਜ਼ ਬਣਦਾ ਆਪਾਂ ਉਹਨੂੰ ਸਮਝਾਉਂਦੇ ਰਹੀਏ। ਅਗਰ ਉਹ ਨਹੀਂ ਵੀ ਮੰਨ ਰਿਹਾ, ਨਹੀਂ ਵੀ ਸਮਝ ਰਿਹਾ, ਆਪਾਂ ਉਹਨੂੰ ਸਮਝਾਉਂਦੇ ਜਾਓ, ਆਪਣੇ ਕਰਮ ਕਰਦੇ ਜਾਓ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਜਾਓ ਕਿ ਗੁਰੂ ਸਾਹਿਬ ਜੀ ਇਹਨੂੰ ਸੁਮੱਤ ਬਖਸ਼ਿਓ, ਤੇ ਇੱਕ ਨਾ ਇੱਕ ਦਿਨ ਉਹ ਤੇ ਵੀ ਅਸਰ ਜ਼ਰੂਰ ਹੋ ਜਾਵੇਗਾ ਤੇ ਆਪਣੇ ਘਰ ਦੇ ਵਿੱਚ ਵੀ ਜਿਹੜਾ ਹੈਗਾ ਉਹ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।